ਅਮਰੀਕਾ ਵੀ ਸੋਚ ਰਿਹਾ ਕਿ ਸਾਨੂੰ ਮੁਹੱਲਾ ਕਲੀਨਿਕਾਂ ਦਾ ਮਾਡਲ ਦਿਓ, ਅਸੀਂ ਵੀ ਕੁਛ ਨਾ ਕੁਛ ਨੇੜੇ ਇਲਾਜ ਦਾ, ਜਿਹੜਾ ਕਈ ਵਾਰੀ ਉਹ ਇਲਾਜ ਓਡਾ ਨਹੀਂ ਹੁੰਦਾ।
ਤਾਂ ਇੱਕ ਵੱਡੀ ਖਬਰ ਹੈ ਕਿ ਮੁੱਖ ਮੰਤਰੀ Bhagwant Mann ਨੂੰ ਫੋਰਟਿਸ ਹਸਪਤਾਲ ਲਿਜਾਇਆ ਜਾ ਰਿਹਾ ਹੈ, ਕਿਉਂਕਿ ਉਹਨਾਂ ਦੀ ਸਿਹਤ ਜ਼ਿਆਦਾ ਢਿੱਲੀ ਹੈ, ਜ਼ਿਆਦਾ ਸਿਹਤ ਵਿਗੜੀ ਹੈ, ਇਸ ਕਰਕੇ। ਪਰ ਹੁਣ ਅਪਡੇਟ ਇਹ ਹੈ ਕਿ ਸੀਐਮ ਨੂੰ ਫੋਰਟਿਸ ਹਸਪਤਾਲ ਦੇ ਵਿੱਚ ਸ਼ਿਫਟ ਕੀਤਾ ਜਾ ਰਿਹਾ ਹੈ।
ਦੇਖ ਵੀ ਭੰਤਿਆ ਉੱਠ ਕੇ, ਕੌਣ ਆ ਬਾਹਰ? ਮੇਰੇ ਮੂੰਹ ਵੱਲ ਕੀ ਦੇਖੀ ਜਾਨਾ? ਜਨਾਬ, ਮੈਂ ਸੀਐਮ, ਮੈਂ ਨਹੀਂ ਦੇਖਦਾ, ਤੁਸੀਂ ਹੋਰ ਕਿਸੇ ਨੂੰ ਕਹੋ। ਅੱਛਾ, ਹੁਣ ਆਹ ਗੱਲ ਹੋ ਗਈ, ਘੜੀ ਵੱਲ ਦੇਖ, 6 ਵੱਜਣ ਵਾਲੇ ਆ। ਹਾਂ, ਨਾਲੇ ਆਹ ਜਿਹੜੀ ਕਲਿੱਪ ਵਾਲੀ ਬੀਬੀ ਦੀ ਵੀਡੀਓ ਵਾਇਰਲ ਹੋ ਰਹੀ ਆ, ਉਹਦਾ ਕੀ ਮਸਲਾ? ਜਨਾਬ, ਕੀ ਦੱਸਾਂ, ਲੋਕਾਂ ਨੂੰ ਪਤਾ ਨਹੀਂ ਕਿਵੇਂ ਪਤਾ ਲੱਗ ਜਾਂਦਾ ਵੀ ਸਭ ਡਰਾਮਾ। ਚਲੋ ਪਹਿਲਾਂ ਮੈਂ ਬਾਹਰ ਜਾ ਕੇ ਦੇਖਦਾ ਵੀ ਬਾਹਰ ਕੌਣ ਆ।
A few moments later.
ਲੋ ਜਨਾਬ, ਕਰ ਲੋ ਦਰਸ਼ਨ ਕਲਿੱਪ ਵਾਲੀ ਦੇ। ਐਕਟਿੰਗ ਕਿਵੇਂ ਲੱਗੀ ਤੁਹਾਨੂੰ ਵੈਸੇ ਇਹਨਾਂ ਦੀ? ਭੰਤਿਆ, ਮੈਂ ਕੀ ਦੱਸਾਂ ਐਕਟਿੰਗ ਦਾ, ਐਕਟਿੰਗ ਤਾਂ ਤੁਹਾਡੀ ਦੋਵਾਂ ਦੀ ਘੈਂਟ ਸੀ। ਲੋਕੀ ਕਮੈਂਟ 'ਚ ਕਲਿੱਪ ਬਾਰੇ ਪੁੱਛੀ ਜਾਂਦੇ ਆ, ਕਹਿੰਦੇ ਕਿਹੜੇ ਬ੍ਰਾਂਡ ਦਾ ਕਲਿੱਪ ਸੀ। ਨਾਲੇ ਆ ਸਭ ਤੂੰ ਯਾਰ ਕਰ ਕਿਵੇਂ ਲੈਨਾ? ਮੈਨੂੰ ਵੀ ਦੱਸ ਦਿੰਦਾ ਤਾਂ ਮੈਂ ਅੱਜ ਸੀਐਮ ਹੁੰਦਾ, ਸੀ ਨਾ ਹੁੰਦਾ। ਜਨਾਬ, ਤੁਸੀਂ ਮੇਰੀ ਛੱਡੋ, ਤੁਸੀਂ ਵੈਸੇ ਆ ਪੰਜਾਬ ਦੇ ਲਈ ਟਵੀਟ ਬਹੁਤ ਲੇਟ ਕਿਉਂ ਕੀਤਾ? ਉਧਰ ਚਾਲਾ ਮੋਦੀ ਵੀ ਅਰਥਕੁਏਕ ਆਇਆ ਜਿੱਥੇ ਉਹਨਾਂ ਦੇ ਤੋਲੀ ਜਾਂਦਾ, ਪੰਜਾਬ ਨਹੀਂ ਦਿਸਿਆ ਉਹਨੂੰ, ਤੇ ਤੁਸੀਂ ਆਖੀ ਜਾਂਦੇ ਹੋ ਪੰਜਾਬ ਲਈ ਰਾਸ਼ਨ ਇਕੱਠਾ ਕਰਾਂਗੇ ਦਿੱਲੀ ਤੋਂ। ਇਹਨਾਂ ਨੂੰ ਲੋੜ ਨਹੀਂ ਜਨਾਬ, ਇਹ ਤਾਂ ਲੰਗਰ ਲਾਣ ਵਾਲਿਆ, ਲੰਗਰ ਛਕਾਣ ਵਾਲਿਆ। ਤੁਹਾਡੇ ਤੇ ਮੇਰੇ ਝੂਠੇ ਦਿਖਾਵੇ ਦੀ ਲੋੜ ਨਹੀਂ ਇਹਨਾਂ ਨੂੰ।
क्या बात है सर, क्या बात है सर, क्या बात, ये बात है।
ਉਹ ਮਾਨ ਸਾਹਿਬ, ਮੇਰੀ ਤਾਂ ਗੱਲ ਸੁਣ ਲਓ ਕਿ ਅਗਲੇ ਪਾਰਟ 'ਚ ਸੁਣਾਵਾਂ? ਤੁਹਾਡੇ ਇੱਕ ਸਪਾਟੇ ਨੇ ਆਹ ਗਲਤ ਕੀਤਾ। ਮਾਨ ਸਾਹਿਬ, ਇੰਨਾ ਟਾਈਮ ਕਿਵੇਂ ਲਾਤਾ ਤੁਸੀਂ? ਮੈਂ ਤਾਂ ਕਦ ਦੀ ਵੇਟ ਕਰੀ ਜਾਂਦੀ ਸੀ ਤੁਹਾਡੀ।
ਉਹ ਬੀਬੀ, ਧਿਆਨ ਦੇ ਆਪਦੇ ਵੱਲ, ਮੈਨੂੰ ਤਾਂ ਲੱਗਦਾ ਟਾਈਮ ਤੂੰ ਲਾਇਆ ਹੋਣਾ। ਐਂ ਲੱਗਦਾ ਜਿਵੇਂ ਬਿਊਟੀ ਪਾਰਲਰ ਤੋਂ ਆਈ ਹੁੰਨੀ ਆ। ਸੁਰਖੀ ਬਿੰਦੀ, ਸਿਰ ਤੇ ਕਲਿੱਪ, ਦੋ ਦੋ ਚੁਟਕੀਆਂ ਤੇ ਬਾਹਾਂ 'ਚ ਸੋਨੇ ਦੀ ਮੁੰਦੀ, ਘੜੀ। ਮੈਨੂੰ ਲੱਗਦਾ ਟਾਈਮ ਤੂੰ ਲਾਇਆ, ਨਾ ਕਿ ਮੈਂ ਲਾਇਆ।
ਮਾਨ ਸਾਹਿਬ, ਇੱਕ ਚੀਜ਼ ਕਹਿਣੀ ਭੁੱਲ ਗਏ ਤੁਸੀਂ, ਸੈਂਟ, ਮਤਲਬ ਕਿ ਪਰਫਿਊਮ।
तू समझा? हाँ। नहीं, तू समझा नहीं।
ਨਹੀਂ ਤਾਂ ਤੁਹਾਨੂੰ ਆ ਦੇ ਲੋਕਾਂ ਚੋਂ ਸਮੈਲ ਨਹੀਂ ਮਾਰਨੀ ਸੀ, ਸਮੈਲ।
ਉਹ ਬੱਲੇ ਬੱਲੇ ਬੀਬੀ ਜੀ, ਕਿਆ ਬਾਤਾਂ ਨੇ, ਤੁਸੀਂ ਤਾਂ ਸਿਰਾ ਹੀ ਲਾਤਾ। ਮੈਨੂੰ ਤਾਂ ਐ ਸੀ ਵੀ ਤੁਸੀਂ ਇਕੱਲੀ ਐਕਟਿੰਗ ਹੀ ਕਰਨੀ ਆ, ਤੁਸੀਂ ਤਾਂ ਬੇਇੱਜ਼ਤੀ ਕਰਨ ਦੀ ਵੀ ਤਿਆਰੀ ਕਰੀ ਬੈਠੇ ਹੋ। ਇਹ ਵੈਸੇ ਸਕ੍ਰਿਪਟ ਕਿਹਨੇ ਲਿਖੀ ਆ? ਮੈਨੂੰ ਲੱਗਦਾ ਇਹ ਭੋਲੇ ਨੇ ਲਿਖੀ ਆ, ਤਾਂ ਹੀ ਠਾਹ ਠਾਹ ਮਾਰਦਾ।
ਕੁਦਰਤੀ ਆਫਤ ਆ ਗਈ, ਬੱਕਰੀ ਤੇ ਮੁਰਗੀ ਮਰੀ ਦੇ ਵੀ ਪੈਸੇ ਦੇਊਂਗਾ, ਜ਼ਮੀਨ ਦੇ ਵੀ ਦੇਊਂਗਾ, ਜੇ ਦੁਬਾਰੇ ਜੀਰੀ ਲਾਉਣੀ ਪੈ ਗਈ ਦਿਹਾੜੀ ਦੇਊਂਗਾ।
अरे कहना क्या चाहते हो?
ਤੇ ਬਹੁਤ ਸਾਰੇ ਪਿੰਡ ਇਹੋ ਜਿਹੇ ਨੇ ਜਿੱਥੇ ਲੋਕ ਨਾ ਇੱਧਰ ਜਾ ਸਕਦੇ ਆ, ਨਾ ਬਾਹਰ ਨਿਕਲ ਸਕਦੇ ਆ, ਘਰਾਂ ਦੀਆਂ ਛੱਤਾਂ ਤੇ ਬੈਠੇ, ਉੱਥੇ ਬੱਚੇ ਵੀ ਹੋਣਗੇ ਤੇ ਨਾ ਰਾਸ਼ਨ ਪਹੁੰਚ ਰਿਹਾ। ਤੋ ਜਿਹੜਾ ਲੋਕਾਂ ਨੇ 92 ਸੀਟਾਂ ਦੇ ਕੇ ਮੈਨੂੰ ਹੈਲੀਕਾਪਟਰ ਦਿੱਤਾ ਸੀ, ਉਹਨੂੰ ਮੈਂ ਅੱਜ ਲੋਕਾਂ ਦੇ ਹਵਾਲੇ ਕਰਨ ਲੱਗਿਆ।
ਦੇਖੋ ਜੀ, ਜੋ ਪੰਜਾਬ ਦੇ ਹਾਲਾਤ ਨੇ ਉਹ ਰੱਬ ਵੱਲੋਂ ਨਹੀਂ, ਸਰਕਾਰ ਦੀ ਅਣਗਹਿਲੀ ਨਾਲ ਹੋਇਆ। ਤੇ ਕਹਿੰਦੇ ਦਿੱਲੀ ਦੇ ਲਾਲਾ ਜੀ ਵੀ ਆਏ ਸੀਗੇ, ਪਰ ਉਹਨਾਂ ਨਾਲ ਆਹ ਹੋਇਆ। ਆਏ ਤਾਂ ਵੈਸੇ ਹੜ੍ਹ ਪੀੜਤਾਂ ਲਈ ਮਦਦ ਕਰਨ ਸੁਖਬੀਰ ਬਾਦਲ ਵੀ ਸੀਗੇ, ਉਹਨਾਂ ਨਾਲ ਆਹ ਹੋਇਆ।
ਬਈ ਕੀ ਦੱਸਾਂ ਭਰਾਵਾ, ਮੈਂ ਤਾਂ ਪੱਲੀ ਵਿਛਾਈ ਸੀ ਛੱਤ ਉੱਤੇ ਵੀ ਕੁਝ ਦੇ ਕੇ ਜਾਣਗੇ, ਮਰ ਜਾਣੇ ਦੋ ਬੋਤਲਾਂ ਪਾਣੀ ਦੀਆਂ ਸੁੱਟ ਗਏ, ਉਹ ਵੀ ਪਾਣੀ ਦੇ ਵਿੱਚ ਹੀ।
ਮੈਨੂੰ ਤਾਂ ਲੱਗਦਾ ਦੋਸਤੋ, ਇਹ ਕੁਦਰਤੀ ਆਫਤ ਨਾਲ ਸਾਨੂੰ ਪੰਜਾਬੀਆਂ ਨੂੰ ਇਕਜੁੱਟ ਹੋ ਕੇ ਆਪ ਹੀ ਲੜਨਾ ਪੈਣਾ। ਸਰਕਾਰਾਂ ਤਾਂ ਜਿਹੜੀ ਵੀ ਹੋਵੇ ਨਿਕੰਮੀ ਆ।
ਲੋਕਾਂ ਨੇ 92 ਸੀਟਾਂ ਦੇ ਕੇ ਮੈਨੂੰ ਹੈਲੀਕਾਪਟਰ ਦਿੱਤਾ ਸੀ, ਉਹਨੂੰ ਮੈਂ ਅੱਜ ਲੋਕਾਂ ਦੇ ਹਵਾਲੇ ਕਰਨ ਲੱਗਿਆ। ਮੈਂ ਹੈਲੀਕਾਪਟਰ ਜਿਹੜਾ ਉਹ ਇੱਥੇ ਛੱਡਣ ਲੱਗਿਆ, ਉਹਦੇ ਰਾਹੀਂ ਸਾਰਿਆਂ ਨੂੰ ਦੁੱਧ, ਪਾਣੀ, ਰਾਸ਼ਨ, ਡੀਸੀ ਸਾਹਿਬ ਨੂੰ ਮੈਂ ਕਹਤਾ ਜੋ ਚੀਜ਼ ਚਾਹੀਦੀ ਹੈ ਉਹ ਹੈਲੀਕਾਪਟਰ ਪੰਜਾਬ ਸਰਕਾਰ ਦਾ ਜਿਹੜਾ ਉਹ ਲੋਕਾਂ ਵਾਸਤੇ ਅਵੇਲੇਬਲ ਹੈ। ਮੈਂ ਕਾਰ ਤੇ ਚੱਲ ਜੂੰਗਾ, ਮੇਰਾ ਕੋਈ ਨਹੀਂ।
A few moments later.
ਦੋਸਤੋ, ਅੱਗੇ ਦੇਖੀ ਚੱਲੋ ਕੀ ਹੁੰਦਾ ਤੇ ਐਂਡ ਤੇ ਕੀ ਨਿਕਲਦਾ।
ਜੀ, ਇਹ ਸੇਰ ਦਾ ਰਾਸ਼ਨ, ਇਹ ਜਿਹੜੇ ਭੇਜੇ ਕਰਦੇ ਆ ਪੰਜਾਬ ਸਰਕਾਰ ਰਾਸ਼ਨ, ਪਾਣੀ ਚੋਂ ਬੋਰੀ ਕੱਢੀ, ਪਾਣੀ ਚੋਂ ਬੋਰੀ ਕੱਢ ਕੇ ਲਿਆਂਦੀ ਆ ਹੁਣ ਬਾਹਰ। ਦੇਖਣਾ ਭਲਾ ਇਹਦੇ ਚ ਕੀ ਕੀ ਆ।
ਪਟਾ ਦੇ, ਪਟਾ ਦੇ।
ਓਹੋ, ਇਹ ਖਾਣਾ ਭਰਾ ਹੀ ਖਾਣਾ ਜੀ, ਸਾਡੇ ਲਈ ਆਈ ਦੀ ਆ ਹੈਲਪ, ਹੈਲਪ ਆਈ ਦੀ ਹੈਲਪ।
ਜਹਾਜ਼ ਤੋਂ ਆਇਆ ਨਾ, ਜਹਾਜ਼।
ਜਹਾਜ਼ ਤੋਂ ਸਮਾਨ ਆਇਆ ਹੋਇਆ।
ਜਹਾਜ਼ ਵਾਲੇ ਨੇ ਸੁਣਿਆ।
ਵਾਹ ਜੀ ਵਾਹ।
ਮੈਂ ਤੇਰੀਆਂ ਕੁਕੜੀਆਂ ਨਹੀਂ ਹੈਗੀਆਂ।
ਜਨਾਬ, ਮੈਂ ਆਪਣੇ ਵਕੀਲ ਨਾਲ ਕੱਲਿਆਂ 'ਚ ਗੱਲ ਕਰ ਲਾਂ?
ਨਹੀਂ।
ਮੇਰਾ ਕਸੂਰ ਕੀ ਹੈ, ਦੱਸ?
ਤੇਰਾ ਇੱਕ ਕਸੂਰ ਹੋਵੇ ਤਾਂ ਦੱਸਾਂ।
ਜਨਾਬ, ਫਿਰ ਤੁਸੀਂ ਮੈਨੂੰ 5 ਕੁ ਮਿੰਟ ਦਿਓ, ਮੈਂ ਇੱਧਰ ਦੀਵਾਲੀ ਬੰਪਰ ਪਾ ਕੇ ਆਇਆ, ਤੁਸੀਂ ਇੱਥੇ ਹੀ ਖੜੋ, ਮੈਂ ਆ ਗਿਆ।
A few moments later.
ਪਿਓ ਸਭ ਕੋਲ ਸੀ ਕਾਲੀ, ਪਿੱਛੇ ਪੁਲਿਸ ਲੱਗੀ ਸੀ ਬਾਲੀ, ਨਹਿਰੋਂ ਪਾਰ ਹੋ ਗਿਆ ਪਠਾਣ ਮਾਜਰਾ, ਗੱਡੀ ਤੇ ਫਰਾਰ ਹੋ ਗਿਆ।
ਮੈਂ ਆਪਦਾ ਹੈਲੀਕਾਪਟਰ ਦੇ ਚੱਲਿਆ, ਹੁਣ ਤੁਸੀਂ ਇਹਦੇ ਨਾਲ ਹੜ੍ਹਾਂ ਤੋਂ ਕਿਵੇਂ ਬਚਣਾ ਇਹ ਤੁਸੀਂ ਦੇਖਣਾ, ਕਿਉਂਕਿ ਮੈਂ ਤਾਂ ਚੱਲਿਆ ਕਾਰ ਤੇ। ਹੁਣ ਮੈਂ ਆਪਦਾ ਹੈਲੀਕਾਪਟਰ ਦੇ ਚੱਲਿਆ, ਕਿਉਂਕਿ ਮੈਂ ਤੇ Kejriwal ਨੇ ਬਹੁਤ ਨਜ਼ਾਰੇ ਲਏ ਆ 4 ਸਾਲ ਹੁਣ ਇਹਦੇ ਤੇ।
अरे बाप रे, ये तो धोती खोल रहा है।
ਸਿਮਰ ਕੁੜੇ, ਗੱਲ ਤਾਂ ਸੁਣ, Bhagwant Mann ਕਹਿੰਦੇ ਉੱਥੇ ਹੈਲੀਕਾਪਟਰ ਛੱਡ ਆਇਆ, ਕਹਿੰਦਾ ਤੁਹਾਡਾ ਹੀ ਹੈਲੀਕਾਪਟਰ ਆ ਹੁਣ। ਉਹ ਤਾਂ ਜੀ ਉਹਨੇ ਕਹਿਣਾ ਹੀ ਆ, ਹੁਣ 4 ਸਾਲ ਤਾਂ ਉਹਦੀ ਭੂਤਰੀ ਘੁਮਾਈ ਰੱਖੀ ਆਪਣੇ ਆਕਾ Kejriwal ਨਾਲ, ਹੁਣ ਕਹਿੰਦਾ ਲੋਕਾਂ ਦਾ ਹੈਲੀਕਾਪਟਰ ਹੈ। ਫਿਰ ਜੀ ਤੁਸੀਂ ਐਂ ਕਰੋ, ਜੇ ਉਹ ਹੈਲੀਕਾਪਟਰ ਛੱਡ ਆਇਆ, ਤੁਸੀਂ ਫਿਰ ਉੱਥੇ ਪਾਣੀ ਵਾਲੀ ਬੱਸ ਛੱਡ ਆਓ।
ਐ ਜੀ ਕੀ ਕਰੋਪੀ ਹੋ ਗਈ ਮੇਰੇ ਪੁੱਤ ਤੋਂ? ਵੇ ਪੁੱਤ, ਵੇ ਕੀ ਹੋ ਗਿਆ ਤੈਨੂੰ? ਕਿਹੜੀ ਚੜੇਲ ਚੁੰਬੜ ਗਈ?
ਨੂੰ ਤਾਂ ਆਪ ਚਿੰਬੜਨ ਨੂੰ ਫਿਰਦਾ ਸੀ।
ਵੇ ਪੁੱਤ, ਮੈਂ ਘੜੀਚੂ ਬਾਬੇ ਤੋਂ ਪਾਣੀ ਕਰਾ ਕੇ ਲਿਆਉਂਦੀ ਆ।
ਲੋਕੋ ਜੀ, ਸਾਡਾ ਕਾਫਲਾ ਆ ਗਿਆ। ਹੁਣ ਸਾਡੀ ਗੱਲ ਧਿਆਨ ਨਾਲ ਸੁਣੋ। ਵੇਖੋ ਜੀ, ਸਾਨੂੰ ਇੱਕ ਮੌਕਾ ਦਿਓ। ਹੁਣ ਦੀਆਂ ਸਰਕਾਰਾਂ ਨੇ ਕੁਝ ਨਹੀਂ ਕੀਤਾ। ਸੜਕਾਂ ਖੱਡਿਆਂ ਨਾਲ ਭਰੀਆਂ ਪਈਆਂ ਨੇ, ਨੌਜਵਾਨ ਬੇਰੋਜ਼ਗਾਰ ਨੇ, ਖੇਤਾਂ ਵਿੱਚ ਕਿਸਾਨ ਰੋ ਰਹੇ ਨੇ। ਪਰ ਜੇ ਤੁਸੀਂ ਸਾਨੂੰ ਇੱਕ ਵਾਰੀ ਮੌਕਾ ਦੇ ਦਿਓ, ਅਸੀਂ ਪੰਜਾਬ ਨੂੰ ਸਵਰਗ ਬਣਾ ਦੇਵਾਂਗੇ।
ਹਾਂਜੀ, ਵੇਖੋ ਭਾਈਓ, ਮੈਂ ਤਾਂ ਆਪਣੀ ਜ਼ਿੰਦਗੀ ਪੰਜਾਬ ਲਈ ਸਮਰਪਿਤ ਕੀਤੀ ਹੈ। ਮੈਂ ਚੀਕੂ ਸੀਤਾਫਲ ਵਾਲਾ ਚਾਚਾ। ਹੁਣ ਦੀਆਂ ਸਰਕਾਰਾਂ ਬੜੀਆਂ ਗਲਤੀਆਂ ਕਰ ਰਹੀਆਂ ਨੇ। ਅਸੀਂ ਇਕੱਠੇ ਹੋ ਕੇ ਪੰਜਾਬ ਨੂੰ ਦੁਬਾਰਾ ਸੋਨੇ ਦੀ ਚਿੜੀ ਬਣਾਉਣਾ ਹੈ।
ਉਹ ਪ੍ਰਧਾਨ ਜੀ, ਇਹ ਕੀ ਗੱਲਾਂ ਕਰ ਰਹੇ ਹੋ? ਪਹਿਲੀਆਂ ਸਰਕਾਰਾਂ ਤਾਂ ਤੁਸੀਂ ਚਲਾਈਆਂ ਸਨ ਨਾ, ਹੁਣ ਕਿਹੜੀਆਂ ਸਰਕਾਰਾਂ ਉੱਤੇ ਤਾਨਾ ਮਾਰ ਰਹੇ ਹੋ? ਪੰਜ ਵਾਰੀ ਆਏ, 10 ਵਾਰੀ ਗਏ ਤੇ ਹੁਣ ਫਿਰ ਮੌਕਾ ਮੰਗਦੇ ਹੋ। ਅਸੀਂ ਤਾਂ ਪਹਿਲਾਂ ਇੱਕ ਮੌਕਾ ਦੇ ਕੇ ਔਖੇ ਹੋਏ ਪਏ ਆਂ।
ਵਾਹ ਚਾਚਾ ਵਾਹ, ਸੱਚ ਗੱਲ ਕਹੀ ਤੂੰ।
ਮੈਨੂੰ ਤਾਂ ਯਾਦ ਵੀ ਨਹੀਂ ਕਿ ਮੈਂ ਕਦੇ ਮੁੱਖ ਮੰਤਰੀ ਰਿਹਾ ਹਾਂ। ਸ਼ਾਇਦ ਕੋਈ ਗਲਤਫਹਿਮੀ ਹੈ।
ਉਹ ਕੈਪਟਨ ਜੀ, ਯਾਦ ਕਰ ਲਓ, ਸਾਡੀ ਧੀ ਦੇ ਵਿਆਹ ਤੇ ਤੁਸੀਂ ਆਪ ਆਏ ਸੀ ਤੇ ਸਮਾਰਟਫੋਨ ਗਿਫਟ ਕੀਤਾ ਸੀ। ਤੁਸੀਂ ਕਿਹਾ ਸੀ ਸਰਕਾਰ ਬਣਾਓ ਤੇ ਅਗਲੀ ਵਾਰ ਪਾਕਿਸਤਾਨ ਜਾਣ ਲਈ ਫ੍ਰੀ ਵੀਜ਼ਾ ਕਰ ਦੂੰ।
ਹੁਣ ਦੀ ਸਰਕਾਰ ਖਤਮ, ਹੁਣ ਆ ਗਿਆ ਇੱਕ ਨਵਾਂ ਜੋੜ, ਕੈਪਟਨ ਪਲੱਸ ਸੁਖਬੀਰ ਪਲੱਸ ਭਾਜਪਾ। ਇਹ ਹੋਵੇਗੀ 4G government.
ਹੁਣ ਆਖਰੀ ਵਾਰ ਕਹਿ ਰਿਹਾ ਹਾਂ, ਇੱਕ ਮੌਕਾ ਸਾਨੂੰ ਦਿਓ, ਪੰਜਾਬ ਦਾ ਚਿਹਰਾ ਬਦਲ ਦੇਵਾਂਗੇ। ਪਾਣੀ ਵਾਲੀ ਬੱਸ ਤੇ ਚਾਚੇ ਦੇ ਸਮਾਰਟਫੋਨ ਤੋਹਫੇ ਹੀ ਤੋਹਫੇ ਸਮਝੋ। ਮੌਕਾ ਨਹੀਂ, ਹੁਣ ਟਮਾਟਰ ਮਿਲਣੇ ਨੇ। ਸਰਕਾਰਾਂ ਨੀ ਤੁਸੀਂ ਵੰਗਾਰਾ ਹੋ, ਲੱਖਾਂ ਕਰੋੜਾਂ ਦੀਆਂ ਜਾਇਦਾਦਾਂ ਬਣਾ ਜਾਂਦੇ ਹੋ ਤੇ ਸਾਨੂੰ ਕੀ ਮਿਲਦਾ? ਬਾਬਾ ਜੀ ਦਾ ਥੁੱਲੂ। ਪਰ ਹੁਣ ਨਹੀਂ।
ਹੇ ਰੱਬਾ, ਇਹ ਲੋਕ ਤਾਂ ਮੌਕੇ ਦੀ ਥਾਂ ਸਾਡੇ ਸਿਰ ਤੇ ਮਾਰ ਰਹੇ ਨੇ।
ਸੁਖਬੀਰ, ਲੋਕ ਤਾਂ ਸਾਨੂੰ ਮੌਕਾ ਦੇਣ ਦੀ ਬਜਾਏ ਸਾਡੀ ਲਾਹਾ ਲੈ ਗਏ।
ਛੱਡ ਯਾਰ ਕੈਪਟਨ, ਕੋਈ ਗੱਲ ਨਹੀਂ।
ਇਨਕਲਾਬ ਜ਼ਿੰਦਾਬਾਦ।
ਭਲਿਆ, ਦੇਸ਼ ਆਜ਼ਾਦ ਹੋਏ ਨੂੰ 66 ਸਾਲ ਹੋ ਗਏ, ਤੂੰ ਕਿਹਦੇ ਖਿਲਾਫ ਨਾਰੇ ਲਾਈ ਜਾ ਰਿਹਾ?
ਚੰਗਾ ਕੀਤਾ ਪਾਨੇ ਯਾਰ, ਤੂੰ ਮੇਰੀ ਜਾਗ ਖੋਲਤੀ। ਬੜਾ ਹੀ ਭੈੜਾ ਸੁਪਨਾ ਦੇਖ ਰਿਹਾ ਸੀ। ਸਰਕਾਰ ਨੇ ਆਪਣੀ ਸਾਲ ਦੀ ਸਜ਼ਾ ਮਾਫ ਕਰਤੀ।
ਓਏ ਜੇ ਬੂਥੀ ਚੰਗੀ ਨਹੀਂ ਤਾਂ ਸੁਪਨਾ ਤਾਂ ਚੰਗਾ ਦੇਖ ਲੈ ਮਜੀਠੀਆ ਮੇਰੇ ਵੀਰ।
ये बड़ी अच्छी बात कही आप।
ਮੇਰੇ ਜੇਲ੍ਹ ਆਉਣ ਨਾਲ ਪੰਜਾਬ ਰੰਗਲਾ ਬਣ ਗਿਆ, ਨਸ਼ੇ ਖਤਮ ਹੋ ਗਏ, ਹਰ ਨੌਜਵਾਨ ਟਿਫਨ ਫੜ ਕੇ ਨੌਕਰੀ ਤੇ ਜਾਣ ਲੱਗ ਪਿਆ।
तू समझा? हाँ। नहीं, तू समझा नहीं।
ਸੱਟ ਮੁਗਲੈਲ।
समझ रहे हो?
ਮੁਗਲੈਲ
ਪਾ ਪੈਗ।
ਜਰਾ ਧਿਆਨ ਨਾਲ, ਘਰ ਦੀ ਕੱਢੀ ਐ।
ਫੇਰ ਕੀ ਆ ਜੇ ਘਰ ਦੀ ਕੱਢੀ ਆ, ਅਸੀਂ ਵੀ ਤਾਂ ਘਰੋਂ ਕੱਢੇ ਹੀ ਆ। ਹੁਣ ਤੂੰ ਵੇਖਦਾ ਜਾ 5 ਮਿੰਟਾਂ ਦੇ ਅੰਦਰ ਅੰਦਰ ਕਿਵੇਂ ਜਿਹੜੀ ਸਾਲ ਦੀ ਸਜ਼ਾ ਕੈਨਸਲ ਕਰਾ ਕੇ ਮੈਨੂੰ ਵੀ ਚਾਬੀ ਕਿਹਨੇ ਕਹਿਣਾ। ਓ ਜੇਲਰਾ।
A few moments later.
ਲੱਗਦਾ ਤੈਨੂੰ ਚੜ ਗਈ ਆ। ਹੌਲਦਾਰ, ਲੈ ਫੜ ਕੇ ਇਹਨੂੰ।
ਓਏ, ਕਹਿੰਦਾ ਮੈਨੂੰ ਚਿੱਟ ਚੜ ਗਈ ਆ। ਮੈਂ ਤਾਂ ਸਾਲਾ ਅੱਜ ਤੱਕ ਕਦੇ ਬੁਖਾਰ ਨਹੀਂ ਚੜ੍ਹਨ ਦਿੱਤਾ।
अरे कहना क्या चाहते हो?
ਇਹ ਸਾਲੀ ਦਾਰੂ ਕੀ ਚੀਜ਼ ਆ? ਪਰ ਅੱਜ ਜਿਹੜਾ ਕਾਰਾ ਮੈਂ ਇੱਥੇ ਕਰਨ ਆਇਆ, ਉਹ ਮੈਂ ਕਰਕੇ ਰਹੂੰਗਾ।
ਓਏ ਇੱਥੇ ਨਹੀਂ, ਉੱਥੇ ਜਾ ਕੇ ਉਲਟੀ ਕਰੀਂ।
ਕਿਉਂ, ਕੀ ਹੋਇਆ ਬਾਦਲ ਸਾਹਿਬ? ਕਿਵੇਂ ਪਾਣੀ ਪਾਣੀ ਹੋਏ ਫਿਰਦੇ? ਪਾਣੀ ਵਾਲੀ ਬੱਸ ਪੈਂਚਰ ਹੋ ਗਈ ਲੱਗਦਾ।
ਤੂੰ ਇਹੀ ਸਮਝ ਲੈ ਭਗਵਾਨੇ, ਅੱਜ ਇਹਨਾਂ ਪੰਜ ਮੈਂਬਰੀ ਕਮੇਟੀ ਬੁਲਾ ਕੇ ਚੰਗੀ ਨਹੀਂ ਕੀਤੀ। ਜੇ ਇਹ ਅਕਾਲੀ ਦਲ ਆ ਤੇ ਮੈਂ ਕੀ ਰਹਿ ਗਿਆ?
ਜੀ ਫਿਰ ਤੁਸੀਂ ਖਾਲੀ ਦਲ, ਮੇਰਾ ਮਤਲਬ ਕਿਉਂ ਟੈਨਸ਼ਨ ਲੈਂਦੇ ਹੋ? ਕੰਮ ਤਾਂ ਉਹਨੇ ਤੁਹਾਡੇ ਥੱਲੇ ਹੀ ਕਰਨਾ ਹੈ।
ਇਹ ਕੀ ਗੱਲ ਹੋਈ? ਮੈਂ ਤਾਂ ਸੋਚਿਆ ਸੀ ਜਿੱਤ ਸਾਡੀ ਹੀ ਹੋਊਗੀ, ਪਰ ਇਹ ਹਰਪ੍ਰੀਤ ਨੇ ਗਲਤ ਕੀਤਾ। ਉਹਨੂੰ ਇਹ ਨਹੀਂ ਕਰਨਾ ਚਾਹੀਦਾ ਸੀ। ਅਕਾਲੀ ਦਲ ਦੀ ਤਾਕਤ ਸਿਰਫ ਇੱਕ ਸਿੰਘ ਦੀ ਨਹੀਂ, ਸਾਰੇ ਬਾਦਲਾਂ ਦੀ ਵਾਰਸਦਾਰੀ ਹੈ। ਪਰ ਅੱਜ ਅਕਾਲੀ ਦਲ ਦੇ ਮੰਚ ਤੇ ਨਵਾਂ ਬਦਲਾਅ ਆ ਰਿਹਾ ਹੈ। ਮੇਰਾ ਹੌਸਲਾ ਟੁੱਟਦਾ ਜਾ ਰਿਹਾ। ਜੇ ਐਵੇਂ ਹੀ ਚੱਲਦਾ ਰਿਹਾ, 2027 ਚ ਸਰਕਾਰ ਕਿਵੇਂ ਬਣੂਗੀ?
ਕੋਈ ਨਾ ਸਰਦਾਰ ਜੀ, ਅਸੀਂ ਜ਼ਰੂਰ ਜਿੱਤਾਂਗੇ। ਇਹ ਤਾਂ ਛੋਟੀ ਜਿਹੀ ਲੜਾਈ ਸੀ, ਅਸਲੀ ਜੰਗ ਤਾਂ ਹਾਲੀ ਸ਼ੁਰੂ ਹੋਣੀ ਆ।
ਹੁਣ ਅਸੀਂ ਪੰਜਾਬ ਵਿੱਚ ਆਪਣੀ ਛਾਪ ਛੱਡਣ ਆਈ।
ਕਿਆ ਬਾਤਾਂ ਨੇ ਭਗਵੰਤ ਜੀ, ਤੁਸੀਂ ਤਾਂ ਹਿੰਦੀ ਤੇ ਵੱਟ ਕੱਢ ਦਿੱਤੇ ਹੈਗੀ।
ਪੰਜਾਬ ਦੀ ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਪੰਜਾਬ ਸਰਕਾਰ ਦੇ ਵੱਲੋਂ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ ਲਿਆ ਗਿਆ ਹੈ ਤੇ ਇਹ ਪਾਲਿਸੀ ਹੁਣ ਪੰਜਾਬ ਦੇ ਵਿੱਚ ਵਾਪਸ ਲੈ ਲਈ ਗਈ ਹੈ।
ਦੁੱਕੀ ਤਿੱਕੀ ਚੱਕ ਦਿਆਂਗੇ, ਧੌਣ ਤੇ ਗੋਡਾ ਰੱਖ ਦਿਆਂਗੇ।
मेरा मुंह से निकल गई, मेरी जबान टूट गई यार।
ਹੁਣ ਤੈਨੂੰ ਆਉਣਾ ਹੀ ਪੈਣਾ, ਪਲਾਨ ਬੀ ਵੀ ਫੇਲ ਹੋ ਗਿਆ।
ਜ਼ਿੰਦਾਬਾਦ, ਲੌਂਗ ਲਿਵ ਦ ਰੈਵੋਲੂਸ਼ਨ।
ਬੱਕਰੀ ਨੇ ਦੁੱਧ ਵੀ ਦਿੱਤਾ, ਪਰ ਦਿੱਤਾ ਮੀਂਗਣਾ ਘੋਲ ਕੇ। ਪੰਜਾਬ ਦੇ ਕਿਸਾਨਾਂ ਦਾ ਗੁੱਸਾ ਦੇਖਦੇ ਹੋਏ ਪੰਜਾਬ ਸਰਕਾਰ ਨੇ ਲੈਂਡ ਪੂਲਿੰਗ ਦਾ ਫੈਸਲਾ ਲਿਆ ਵਾਪਸ। 25,000 ਏਕੜ ਹੋ ਜਾਣੀ ਸੀ ਐਕਵਾਇਰ। ਵੈਸੇ ਹਾਈ ਕੋਰਟ ਵੱਲੋਂ 10 ਸਤੰਬਰ ਤੱਕ ਲਾਈ ਗਈ ਸੀ ਰੋਕ। ਇਹ ਲੋਕ ਹੈ ਜਨਾਬ, ਇਹ ਤਾਂ ਹੱਥ ਨਾਲ ਦਿੱਤੀਆਂ ਗੰਢਾਂ ਮੂੰਹ ਨਾਲ ਖੁਲਵਾ ਦਿੰਦੇ ਆ।
ਬੇਪਰਵਾਹ ਹੋ ਕੇ ਨਾ ਬਹਿ ਜਾਣਾ, ਉਹ ਦੁਬਾਰਾ ਫੇਰ ਆਵੇਗਾ, ਕਿਉਂਕਿ ਧੋਖੇਬਾਜ਼ੀ ਉਸ ਦੇ ਖੂਨ ਵਿੱਚ ਹੈ।
Bhagwant Mann ਹਮੇਸ਼ਾ ਭੈਣੇ ਤੇਰੀ ਅਰਦਾਸ ਦੀਆਂ ਉਦਾਹਰਨਾਂ ਦਿੰਦਾ ਹੁੰਦਾ ਸੀ। ਜਿੱਦਾਂ ਦੇ ਹੁਣ ਲੱਲ ਆਪ ਪਾਰਟੀ ਦੇ ਹੋ ਗਏ ਆ, ਅਰਦਾਸ ਇਹਨਾਂ ਲਈ ਵੀ ਕਰਦੇ ਭੈਣੇ ਮੇਰੀਏ। ਬਚੋ ਬਸ ਹੁਣ ਤੇ ਮਾਨ ਤੇ Kejriwal.
ਇਹ ਆ ਭੱਜਣ ਦਾ ਰਾਹ। ਅੱਜ ਆਪਾਂ ਆਪ ਨੂੰ ਰਾਤ ਨੂੰ ਸੂਰਜ ਤੇ ਦਿਨ 'ਚ ਤਾਰੇ ਦਿਖਾਉਣੇ ਆ।
Majithia ਭੱਜ ਕਿਵੇਂ ਗਿਆ? ਜ਼ਰੂਰ ਉਹਦੀ ਕਿਸੇ ਨੇ ਭੱਜਣ 'ਚ ਮਦਦ ਕੀਤੀ ਆ।
ਭੈਣੇ, ਤੂੰ ਵਧੀਆ ਕੀਤਾ ਆ ਗਈ। ਲੱਡੂ ਲੈ ਕੇ ਆਈ ਆ, ਵਧੀਆ। ਮੈਂ ਬੈਂਗਣ ਦੀ ਤਰੀ ਖਾ ਕੇ ਅੱਕ ਗਿਆ ਸੀ।
ਹਵਾਵਾਂ ਕਰਨਗੀਆਂ ਫੈਸਲਾ ਹੁਣ ਚਾਨਣ ਦਾ, ਦੀਵਾ ਉਹੀ ਬਲੂ ਜਿਸ 'ਚ ਦਮ ਹੋਊ। ਸ਼੍ਰੋਮਣੀ ਅਕਾਲੀ ਦਲ ਜ਼ਿੰਦਾਬਾਦ।
Majithia ਓਏ, ਭੱਜਣਾ ਇੰਨਾ ਆਸਾਨ ਨਹੀਂ। ਰੁਕ ਤੂੰ, ਭੇਜਦਾ ਤੈਨੂੰ ਡਿਬਰੂਗੜ੍ਹ। ਹੁਣ ਤੂੰ ਦੇਖੀਂ ਡਾਂਗਾਂ ਖੜਕਦੀਆਂ।
ਕਿੱਥੋਂ ਫੜ ਲੂ ਪੁਲਿਸ ਨੀ, ਤੇਰਾ ਯਾਰ ਪੁਰਾਣਾ ਪਾਪੀ ਆ।
ਕਿਉਂ ਪੈਂਦੀਆਂ ਚੀਕਾਂ? ਹੁਣ ਚੰਗਾ ਰਿਹਾ? ਪਾਣੀ ਵਾਲੀ ਬੱਸ ਬੱਸ ਕਰਾ ਹੀ ਦਿੰਦੀ ਆ।
ਇਸ ਅੱਗ ਵਿੱਚੋਂ ਵੀ ਸਾਡਾ ਹੌਸਲਾ ਬੁਝਣ ਨਹੀਂ ਦੇਵਾਂਗੇ। ਜਿੱਥੇ ਜਲੇਗਾ ਬੇਅਦਬੀ, ਉੱਥੇ ਜਲੇਗਾ ਜਵਾਬ ਵੀ।